ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਆ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਮੇਰੇ ਤੋਂ ਵੀਡੀਓ ਨਹੀਂ ਬਣੀਆਂ 20 ਕੁ ਦਿਨ, ਕਿਉਂਕਿ ਫੈਮਿਲੀ ਪ੍ਰੋਬਲਮ ਸੀਗੀ ਕੁਛ, ਤਾਂ ਕਰਕੇ। ਤੇ ਹੁਣ ਲਗਾਤਾਰ ਵੀਡੀਓ ਇੱਕ ਅੱਧੀ ਰੋਜ਼ ਆਇਆ ਕਰੂ, ਦੋ ਵੀਡੀਓ। ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ, ਸਬਸਕ੍ਰਾਈਬ ਕਰੋ ਚੈਨਲ। ਤੇ ਅੱਜ ਤੁਹਾਡੇ ਮੂਹਰੇ ਅਨਬਾਕਸਿੰਗ ਲੈ ਕੇ ਆਇਆ, ਬੱਚਿਆਂ ਦਾ ਪ੍ਰੋਡਕਟ ਆ ਬੋਕਰ ਜੀ, ਜਿਹੜੇ ਬੱਚੇ ਚਲਾਉਂਦੇ ਆ। ਦੇਖੋ ਜੀ, ਕਿੰਨੇ ਚਾਅ ਚੜ੍ਹਿਆ ਹੋਇਆ ਦੋਨਾਂ ਨੂੰ, ਕੋਲੇ ਖੜ੍ਹੇ ਆ, ਅਨਬਾਕਸਿੰਗ ਕਰਾਉਂਦੇ ਆ। ਦੇਖੋ, ਉਹ ਵੱਡਾ ਤਾਂ ਬਾਹਲਾ ਹੀ ਚਾਅ ਚੜ੍ਹਿਆ ਹੋਇਆ ਸੀ ਉਹਨੂੰ, ਵਾਓ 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 ਕਰੀ ਜਾਂਦਾ ਸੀ। ਉਹਨੂੰ ਐ ਸੀ ਮੇਰਾ ਕੁਛ ਆ, ਪਰ ਨਿੱਕੀ ਦਾ ਸੀਗਾ ਇਹ ਬੋਕਰ। ਤੇ ਚਲੋ, ਬਾਕੀ ਤੁਹਾਡੇ ਨਾਲ ਰਿਵਿਊ ਦਿੰਦਾ ਮੈਂ ਤੁਹਾਨੂੰ ਵੀ ਮਿੱਤਰੋ ਕਿਹੋ ਜਿਹਾ ਲੱਗਿਆ। ਫਲਿੱਪਕਾਰਟ ਤੋਂ ਮੰਗਾਇਆ ਸੀ ਇਹ। ਪਹਿਲੀ ਗੱਲ ਤਾਂ ਖੋਲ੍ਹਣਾ ਹੀ ਬਹੁਤ ਔਖਾ ਸੀਗਾ, ਉਹ ਫਿਟਿੰਗ ਇਹਦੀ ਪੂਰੀ ਸੀਗੀ, ਇਕੱਲੇ ਬੰਦੇ ਦੇ ਨਿਕਲਦਾ ਨਹੀਂ ਸੀਗਾ ਵਿੱਚੋਂ, ਮਸਾਂ ਕੱਢਿਆ ਬੋਕਰ ਜਿਹਾ ਪਾੜ ਕੇ ਡੱਬਾ। ਤੇ ਬਾਕੀ ਆਜੋ ਦੇਖਦੇ ਹਾਂ ਕਿਸ ਤਰ੍ਹਾਂ ਦਾ। ਉਹ ਦੇਖੋ ਕੀ ਕਰਦਾ ਥੱਲੇ ਬੈਠਾ, ਨਾਲ ਹੀ ਪੰਗੇ ਲੈਂਦਾ, ਪੂਰਾ ਜ਼ੋਰ ਲਵਾਉਂਦਾ ਨਾਲ ਵੀ ਮੈਂ ਕਢਾਵਾਂ, ਪਰ ਨਿਕਲ ਨਹੀਂ ਰਹੀ ਸੀ, ਉਹ ਪੂਰੀ ਫਿਟਿੰਗ ਵਾਲੀ ਸੀ, ਕਰਕੇ ਡੱਬਾ ਹੀ ਪੱਟਣਾ ਪਿਆ। ਤੇ ਬਾਕੀ ਮੈਂ ਤੁਹਾਨੂੰ ਦੱਸਦਾ, ਮੈਂ ਹੁਣ ਬਾਕੀ ਮੂਹਰੇ ਫੋਟੋਆਂ ਤੁਹਾਡੇ ਨਾਲ ਸ਼ੇਅਰ ਕਰਦਾ। ਜਿਹੜੀ ਪਲਾਸਟਿਕ ਦੀ ਕੁਆਲਿਟੀ ਸੀਗੀ, ਠੀਕ ਠੀਕ ਹੀ ਸੀਗੀ ਯਾਰ, ਤੇ ਉਹ ਇਹਨੂੰ ਹੈਵੀ ਆਉਂਦੀਆਂ ਨੇ। ਮੈਨੂੰ ਤਾਂ ਜਿਹੇ ਸੋਹਣੀ ਲੱਗੀ ਸੀ, ਮੈਂ ਤਾਂ ਮੰਗਵਾ ਲਈ ਸੀ। ਹੁਣ ਸ਼ਾਇਦ ਮੈਂ ਰਿਪਲੇਸ ਕਰਕੇ ਹੋਰ ਮੰਗਾਵਾਂ ਕੋਈ। ਆਹ ਦੇਖੋ ਫੋਟੋਆਂ, ਉਹ ਤਾਂ ਸੋਹਣੀ ਹੈ। Thank you.